ਜੋ ਬੋਲੇ ਸੋ ਨਿਹਾਲ। ਵੀਰੋ, ਲੁਧਿਆਣੇ ਸ਼ਹਿਰ ਦਾ ਜੰਮਪਲ, ਲੁਧਿਆਣੇ ਦਾ ਰਹਿਣ ਵਾਲਾ, ਨਾਮ ਕੁਮਾਰ ਗੌਰਵ ਹੈ। ਸਮਾਜ ਸੇਵਕ ਦੇ ਨਾਮ ਤੇ ਲੁਧਿਆਣੇ ਦੇ ਵੱਖ-ਵੱਖ ਮੁੱਦੇ ਚੱਕਦਾ ਆਇਆ ਤੇ ਚੱਕਦਾ ਰਹੂੰਗਾ। ਮੇਰੇ ਦਾਦਾ ਜੀ ਪਾਕਿਸਤਾਨ ਤੋਂ, ਜਦੋਂ ਹਿੰਦੁਸਤਾਨ ਪਾਕਿਸਤਾਨ ਆਜ਼ਾਦ ਹੋਇਆ ਸੀ, ਉਸ ਤੋਂ ਬਾਅਦ ਲੁਧਿਆਣੇ ਇੱਥੇ ਆ ਕੇ ਵਸੇ। ਇੱਕ ਖੱਤਰੀ ਪਰਿਵਾਰ ਦੇ ਵਿੱਚ ਜਨਮਿਆ। ਜਦੋਂ ਆਪਣੇ ਪੰਜਾਬ ਦੇ ਹਾਲਾਤ ਦੇਖੇ ਤਾਂ ਦੇਖਿਆ ਸਿਆਸੀ ਪਾਰਟੀਆਂ ਦਾ ਹਾਲ ਕੀ ਹੈ, ਲੀਡਰਾਂ ਦਾ ਹਾਲ ਕੀ ਹੈ। ਲੇਕਿਨ ਬਹੁਤ ਕੁਝ ਕਰਨਾ ਚਾਹੁੰਦਾ ਸੀ ਆਪਣੇ ਪੰਜਾਬ ਲਈ। ਲੇਕਿਨ ਕੌਣ ਹਾਂ ਮੈਂ? ਨਾ ਨੇਤਾ, ਨਾ ਅਭਿਨੇਤਾ, ਕਿਉਂਕਿ ਸਾਡੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਸੁਣਨਾ ਹੀ ਜਾਂ ਨੇਤਾਵਾਂ ਨੂੰ ਚਾਹੁੰਦੇ ਜਾਂ ਅਭਿਨੇਤਾਵਾਂ ਨੂੰ ਚਾਹੁੰਦੇ ਹਾਂ। ਤਾਂ ਮੈਂ ਆਪਣੇ ਆਪ ਨੂੰ ਭੱਦਾ ਬਣਾ ਕੇ, ਸਿਰ ਤੇ ਬੋਦੀ ਲਾ ਕੇ, ਕਪਿਲ ਸ਼ਰਮਾ ਦੇ ਸ਼ੋਅ 'ਚ ਬੱਚਾ ਯਾਦਵ ਆਉਂਦਾ ਸੀ ਤਾਂ ਮੈਂ ਸੱਚਾ ਯਾਦਵ ਬਣ ਕੇ ਸੜਕਾਂ ਤੇ ਉਤਰਿਆ ਲੁਧਿਆਣੇ ਦੀਆਂ। ਨਿਤਿਨ ਗਡਕਰੀ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਬਹਿ ਗਿਆ ਕਿ ਐਨ ਐਚ ਚੁਤਾਲੀ ਦੇ ਜਿਹੜੇ ਹਾਈਵੇ ਤੇ ਦਸ ਸਾਲਾਂ ਤੋਂ ਪੁਲ ਅਧੂਰੇ ਆ, ਜਿਹੜੇ ਬਣੇ ਨਹੀਂ ਹਾਲੇ ਤੱਕ, ਉਹ ਬਣ ਕੇ ਤਿਆਰ ਹੋਣ ਦਸ ਸਾਲਾਂ ਤੋਂ। ਔਰ ਆਵਾਜ਼ ਚੱਕੀ, ਆਵਾਜ਼ ਪਹੁੰਚੀ, ਛੇ ਮਹੀਨੇ ਜੋ ਪੁਲ ਬਣੇ। ਤਾਂ ਉਸ ਦਿਨ ਮਨ ਚ ਆਇਆ ਕਿ ਸਾਡੇ ਲੀਡਰ ਜਿਹੜੇ ਐਡੇ ਦਿੱਗਜ ਆ, ਉਹ ਦਸ ਸਾਲਾਂ ਤੋਂ ਪੁਲ ਕਿਉਂ ਨਹੀਂ ਬਣਾ ਸਕੇ? ਕਿਉਂਕਿ ਬਣਾਉਣਾ ਚਾਹੁੰਦੇ ਹੀ ਨਹੀਂ ਸੀ। ਉਹਨਾਂ ਦੀ ਸੋਚ ਇਹ ਸੀ ਕਿ ਜੇ ਜਨਤਾ ਨੂੰ ਚਾਰ ਰੋਟੀਆਂ ਦੀ ਭੁੱਖ ਹੋਵੇ, ਜਦੋਂ ਸੜਕਾਂ ਤੇ ਆ ਜਾਣ ਤਾਂ ਉਹਨਾਂ ਵੱਲ ਇੱਕ ਨਿਵਾਲਾ ਸੁੱਟੋ ਤਾਂ ਉਹਨਾਂ ਦੇ ਖੁਦਾ ਬਣ ਜਾਓ। ਅੱਜ ਆਪਾਂ ਸਾਰੇ ਜਣੇ, ਚਾਹੇ ਸਿੱਖ ਕਮਿਊਨਿਟੀ, ਹਿੰਦੂ ਸਿੱਖ, ਮੈਂ ਹਮੇਸ਼ਾ ਕਹਿੰਦਾ ਕਿ ਹਿੰਦੂ ਕਮਿਊਨਿਟੀ ਤਾਂ ਸਿੱਖਾਂ ਦਾ ਲੈ ਹੀ ਨਹੀਂ ਸਕਦੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤ ਵਾਰ ਦਿੱਤੇ ਕਹਿੰਦੇ ਪਿੱਛੇ। ਸੋ ਅੱਜ ਅਸੀਂ ਆਪਣੇ ਬੱਚਿਆਂ ਨੂੰ ਬਾਣੀ, ਰਮਾਇਣ, ਇਹ ਚੀਜ਼ਾਂ ਭੁੱਲ ਗਏ ਸਿਖਾਉਣਾ। ਦਸ ਭੁੱਲ ਚੁੱਕੇ ਹੋਏ ਆ ਕਿ ਗੁਰੂਆਂ ਨੇ ਕਿਵੇਂ ਸ਼ਹਾਦਤ ਦਿੱਤੀ ਬੱਚਿਆਂ ਨੇ। ਧੰਨ ਮਾਂ ਜਿਹਨੇ ਕੀ ਨਹੀਂ ਕੀਤਾ। ਸੋ ਮੈਂ ਫੇਰ ਕਹਾਂਗਾ ਕਿ ਅੱਜ ਇਹ ਜਿਹੜੀ ਲੜਾਈ ਹੈਗੀ ਹੈ, ਇੱਥੋਂ ਭਟਕਿਓ ਨਾ। ਜਿਵੇਂ ਕਿ ਮਾਨਵੀਰ ਜੀ ਨੇ ਕਿਹਾ, ਜਿਵੇਂ ਕਿ ਸਾਰੇ ਹੋਰ ਬੁਲਾਰਿਆਂ ਨੇ ਕਿਹਾ ਕਿ ਇਹ ਲੜਾਈ ਹਰ ਪੰਜਾਬੀ ਦੀ ਹੈ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਵਾ। ਇਹ ਪਾਣੀ ਦੀ ਲੜਾਈ ਹੈ। ਪਾਣੀ ਦਾ ਵਾਕਈ ਕੋਈ ਹੋਰ ਤੋੜ ਹੈ? ਮੈਂ ਤੁਹਾਨੂੰ ਪੁੱਛਦਾ, ਕੋਈ ਅਲਟਰਨੇਟਿਵ ਹੈਗਾ? ਪਾਣੀ ਤੋਂ ਬਿਨਾਂ ਅਸੀਂ ਰਹਿ ਸਕਦੇ ਹਾਂ, ਜੀ ਸਕਦੇ ਹਾਂ? ਇਹ ਗੱਲਾਂ ਕਰਦੇ ਆ। ਜਾ ਕੇ ਦੇਖੋ, ਜਾ ਕੇ ਦੇਖੋ। ਮੈਂ ਤਸਵੀਰਾਂ ਮੇਰੇ ਕੋਲ ਹੈ, ਮੇਰੇ ਮੋਬਾਈਲ ਦੇ ਵਿੱਚ ਹੈਗਾ। ਤਾਜਪੁਰ ਰੋਡ ਤੋਂ ਚੰਦ ਕਿਲੋਮੀਟਰ ਦੂਰ ਪਹਿਲਾਂ ਗੱਦੋਵਾਲ ਪਿੰਡ ਆਂਦਾ। ਉਸ ਪਿੰਡ ਦੇ ਵਿੱਚ ਜਿਹੜਾ ਗੰਦਾ ਨਾਲਾ, ਜੀ ਹਾਂ, ਉਹ ਅੱਜ ਵੀ ਬੁੱਢਾ ਦਰਿਆ, ਸ਼ੀਸ਼ੇ ਵਰਗਾ ਪਾਣੀ ਹੈ। ਦਸ ਸਾਲ ਪਹਿਲੇ ਤੱਕ ਲੋਕ ਉਹ ਪਾਣੀ ਪੀਂਦੇ ਸੀਗੇ, ਲੋਕੀ ਦੁਸ਼ਹਿਰੇ ਤੇ ਨਹਾਉਂਦੇ ਸੀਗੇ। ਇਹ ਕਹਿੰਦੇ ਅਸੀਂ ਪਾਣੀ ਗੰਦਾ ਹੀ ਕੀਤਾ, ਇਲੈਕਟ੍ਰੋਪਲੇਟਿੰਗ ਯੂਨਿਟਾਂ ਨੇ ਗੰਦਾ ਕੀਤਾ।
ਜਿਹੜੇ drawing unit, wire drawing unit, ਉਹਨਾਂ ਨੇ ਗੰਦਾ ਕੀਤਾ। ਡੈਰੀਆਂ ਦਾ ਰੋਲ ਸਾਡੇ ਹੈਬੋਵਾਲ ਸਾਈਡ, ਮੈਂ ਕਹਿੰਦਾ ਉਹਨਾਂ ਨੂੰ ਤਾਂ ਘਸੀਟਿਆਂ ਨਾਲ ਜਾਂਦਾ, ਲੇਕਿਨ ਡਾਈਂਗਾਂ ਨੇ ਡਾਈਂਗਾਂ ਵਾਲੇ ਤਾਂ ਮੰਨਦੇ ਹੀ ਨਹੀਂ ਪਏ। ਕਹਿੰਦੇ ਪਚੱਤਰ ਕਰੋੜ ਰੁਪਈਆ ਅਸੀਂ ਸਰਕਾਰ ਨੂੰ ਰੈਵਨਿਊ ਦਿੰਦੇ ਆ, ਤਾਂ ਕੀ ਉਹਦੇ ਬਦਲੇ ਤੁਹਾਨੂੰ ਸਰਕਾਰਾਂ ਲਾਇਸੈਂਸ ਦੇ ਦਿੰਦੀ ਹੈ ਕਿ ਤੁਸੀਂ ਲੋਕਾਂ ਦੀਆਂ ਪਾਣੀ 'ਚ ਜ਼ਹਿਰ ਘੋਲ ਕੇ ਜ਼ਿੰਦਗੀਆਂ ਲੈ ਲਓ। ਅੱਜ ਲੋਕ ਮਰਦੇ ਪਏ, ਨਵ ਜਨਮੇ ਬੱਚਿਆਂ ਨੂੰ ਮੂੰਹ ਦਾ ਕੈਂਸਰ ਹੁੰਦਾ ਪਿਆ ਵਾ। ਔਰ ਇਹ ਕਹਾਣੀ ਸਿਰਫ ਸਿਰਫ ਪੰਜਾਬ ਦੀ ਨਹੀਂ, ਰਾਜਸਥਾਨ ਤੱਕ ਅੱਠ ਜ਼ਿਲ੍ਹਿਆਂ ਦੇ ਵਿੱਚ ਅੱਜ ਇਹੀ ਹਾਲਾਤ ਨੇ। ਜੇ ਅੱਜ ਅਸੀਂ ਨਹੀਂ ਨਾ ਵੀਰ ਜਾਗੇ, ਤਾਂ ਯਾਦ ਰੱਖਿਓ, ਤਾਂ ਯਾਦ ਰੱਖਿਓ, ਤਾਂ ਫਿਰ ਕਿਸੇ ਭਗਤ ਸਿੰਘ ਨੇ ਨਹੀਂ ਆਣਾ। ਅੱਜ ਹਰ ਇੱਕ ਭਗਤ ਸਿੰਘ ਹੈ। ਭਗਤ ਸਿੰਘ ਇੱਕ ਜਜ਼ਬੇ ਦਾ ਨਾਮ ਸੀ। ਸੋ ਮੈਂ ਇਹੀ ਕਹਾਂਗਾ ਕਿ ਜਾ ਕੇ ਦੇਖੋ, ਜਿਹੜਾ ਸਤਲੁਜ ਦਰਿਆ ਦੇ ਨਾਲ ਮੰਗੜ ਪਿੰਡ ਹੈ, ਛੇ ਮਹੀਨੇ 'ਚ ਮੰਗੜ ਪਿੰਡ 'ਚ ਪੈਂਤੀ ਮੌਤਾਂ ਹੋਈਆਂ ਡਾਈਆਂ ਕਰਕੇ। ਜਦੋਂ ਉੱਥੋਂ ਦੀ ਮੋਟਰ ਦਾ ਪਾਣੀ ਮੈਂ ਟੈਸਟ ਕਰਾਇਆ ਤਾਂ ਉਹਦੇ ਵਿੱਚ ਜ਼ਿੰਕ ਜ਼ੀਰੋ ਪੁਆਇੰਟ ਇੱਕ ਚਾਹੀਦਾ ਸੀਗਾ, ਪੰਦਰਾਂ ਸੀਗਾ। ਸਲਫਰ ਉਹਦੇ ਵਿੱਚ ਇੱਕ ਸੌ ਸੱਤ ਇੱਕ ਸੌ ਛੱਤੀ ਚਾਹੀਦਾ ਸੀਗਾ, ਉਹ ਚਾਰ ਸੌ ਸੀਗਾ। ਯੂਰੇਨੀਅਮ ਇੱਥੇ, ਸਲਫਰ ਇੱਥੇ, ਜ਼ਿੰਕ ਇੱਥੇ। ਉਹ ਕੀ ਕਰੋਗੇ? ਇਹ ਹਲੇ ਵੀ ਕਹਿੰਦੇ ਪਏ ਆ, ਇਹ ਹਲੇ ਵੀ ਕਹਿੰਦੇ ਪਏ ਆ ਕਿ ਅਸੀਂ ਕੁਛ ਨਹੀਂ ਕੀਤਾ। ਤਾਂ ਫਿਰ ਰੱਬ ਨੇ ਆ ਕੇ ਕਰਤਾ। ਗਿਆਰਾਂ ਲੋਕ ਜਿਹੜੇ ਗੈਸ ਕਾਂਡ ਲੁਧਿਆਣੇ ਸ਼ੇਰਪੁਰ ਮਰੇ, ਉਹ ਕਿਵੇਂ ਮਰੇ? ਉਹ ਇਲੈਕਟ੍ਰੋਪਲੇਟਿੰਗ ਯੂਨਿਟਾਂ ਦੇ ਬਲੀ ਚੜੇ, ਵਾਇਰ ਡਰਾਇੰਗ ਯੂਨਿਟਾਂ ਦੇ ਬਲੀ ਚੜੇ, ਕਿਉਂਕਿ ਉਹਨਾਂ ਦੇ ਵਿੱਚ sulphuric acid, H C L, hydrochloric acid ਵਰਗੀਆਂ ਚੀਜ਼ਾਂ, ਹਾਈਡਰੋਕਲੋਰਿਕ ਐਸਿਡ ਸਲਫਰਿਕ ਨਾਲੋਂ ਸਸਤਾ ਵਾ, ਇਸ ਲਈ ਇਹ ਇੰਡਸਟਰੀਆਂ ਵਰਤਦੀਆਂ ਪਈਆਂ ਲੋਹੇ ਦੀ ਢਲਾਈ ਵਾਸਤੇ। ਉਸ ਆਦਮੀ ਜਦੋਂ ਇਹਨਾਂ ਨੇ ਉਹ ਐਸਿਡ ਜਿਹਦੀ ਮਾਤਰਾ ਘੱਟ ਸੀਗੀ, ਪਾਣੀ ਦੀ ਰੇਸ਼ੋ ਤਾਂ ਉਸ ਤੋਂ ਘੱਟ ਸੀਗੀ, ਉਹ ਸੀਵਰੇਜ ਦੇ ਵਿੱਚ ਗੈਸ ਬਣ ਕੇ ਜਿੱਥੋਂ ਢੱਕਣ ਖੁੱਲਾ ਸੀ ਨਿਕਲਿਆ, ਜਿਹੜਾ ਕੋਲੋਂ ਲੰਘਦਾ ਰਿਹਾ ਮਰਦਾ ਗਿਆ। ਕੀ ਬਣਿਆ? ਪੋਲਿਊਸ਼ਨ ਕੰਟਰੋਲ ਬੋਰਡ ਨੇ ਕੀ ਕੀਤਾ? ਜੀਬੀਆਰ ਨੇ ਕੀ ਕੀਤਾ? ਨਗਰ ਨਿਗਮ ਲੁਧਿਆਣਾ ਨੇ ਕੀ ਕੀਤਾ? ਸਰਕਾਰਾਂ ਨੇ ਕੀ ਕੀਤਾ? ਸੋ ਦੋਸਤੋ, ਮੈਂ ਫੇਰ ਕਹਾਂਗਾ, ਦੋ ਲਾਈਨਾਂ ਯਾਦ ਆ ਗਈਆਂ। ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਅੰਗਰੇਜ਼ਾਂ ਨੇ ਹਮਲਾ ਕੀਤਾ ਸੀਗਾ, ਉਹਨਾਂ ਦੀ ਫੌਜ ਵਿੱਚ ਇੱਕ ਸਿਪਾਹ ਸਲਾਰ ਜਦੋਂ ਜੰਗ ਤੇ ਜਾਣ ਲੱਗਿਆ ਤਾਂ ਉਹਦੀ ਘਰ ਵਾਲੀ ਕਹਿੰਦੀ ਹੈ ਕਿ ਨਾ ਜਾ, ਨਾ ਜਾ ਮੇਰੇ ਸਿਰ ਦੇ ਸਾਈਂ। ਤਾਂ ਅੱਗੇ ਜੋ ਕਹਿੰਦਾ, ਵਾਗਾ ਛੱਡ ਦੇ ਹੰਝੂਆਂ ਵਾਲੀਏ ਨੀ, ਵਾਗਾ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ, ਸਰ੍ਹੋਂ ਵਰਗੀ ਜਵਾਨੀ ਮੈਂ ਫੂਕਣੀ ਏ ਜੇ ਬਹਿ ਗਏ ਭੂੰਡ ਆ ਕੇ ਗੁਲਾਬ ਉੱਤੇ। ਕਿਹੜੀ ਗੱਲੋਂ, ਕਿਹੜੀ ਗੱਲੋਂ ਤੂੰ ਅੱਖਾਂ ਦੋ ਸਜਾਈਆਂ ਨੇ? ਲਾਂਘੇ ਪਈਆਂ ਦਰਿਆਵਾਂ ਦੇ ਸਨ ਥੋੜੇ, ਜੇ ਤੂੰ ਨਦੀਆਂ ਤੋਂ ਹੋਰ ਵਹਾਈਆਂ ਨੇ। ਪੂਰੀ ਪੂਰੀ ਨੂੰ ਸਹਿਕਦੇ ਵੀਰ ਮੇਰੇ, ਪੂਰੀ ਪੂਰੀ ਨੂੰ ਸਹਿਕਦੇ ਵੀਰ ਮੇਰੇ, ਕੀ ਕਰਾਂ ਮੈਂ ਤੇਰੇ ਦੁੱਧਾਂ ਛੁਆਰਿਆਂ ਨੂੰ? ਸਾਥੀ ਤੜਪਦੇ ਪਏ ਨੇ ਖਾਕ ਅੰਦਰ, ਅੱਗ ਲਾਵਾਂ ਮੈਂ ਤੇਰਾ ਮਹਿਲ ਚੁਬਾਰਿਆਂ ਨੂੰ। ਜੇ ਜਿਉਂਦਾ ਜਾਗਦਾ ਪਰਤ ਆਇਆ, ਜੇ ਮੈਂ ਜਿਉਂਦਾ ਜਾਗਦਾ ਪਰਤ ਆਇਆ ਤਾਂ ਰੱਖ ਸਾਈ ਨੂੰ ਤੇਗ ਚੜਾ ਛੱਡੀ, ਨਹੀਂ ਤਾਂ ਕੱਲ ਨੂੰ ਮੇਰੇ ਪੁੱਤ ਨੂੰ ਵੀ ਮੇਰੀ ਇਸ ਪੰਜਾਬ ਦੀ ਲੜਾਈ 'ਚ ਮੇਰੇ ਨਾਲ ਨਸਾ ਛੱਡੀ, ਮੇਰੇ ਨਾਲ ਨਸਾ ਛੱਡੀ, ਮੇਰੇ ਨਾਲ ਨਸਾ ਛੱਡੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।